ਇਹ ਨਸ਼ਾ ਤਸਕਰ ਦਾ ਘਰ ਸੀਗਾ, ਨਜਾਇਜ਼ ਉਸਾਰੀ ਸੀਗੀ। ਪੁਲਿਸ ਦੇ ਸਹਿਯੋਗ ਨਾਲ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਾਰੀ ਕੰਸਟਰਕਸ਼ਨ ਇਲੀਗਲ ਹੈ, ਸਾਰੀ ਨਜਾਇਜ਼ ਉਸਾਰੀ ਹੋਈ ਹੈ, ਕੋਈ ਵੀ ਨਕਸ਼ਾ ਉਹਨਾਂ ਨੇ ਪਾਸ ਨਹੀਂ ਕਰਵਾਇਆ।
ਇਹ ਡਰੱਗ ਸਮਗਲਰ ਰਾਜਨ ਦਾ ਘਰ ਹੈਗਾ ਵਾ। ਇਹ ਇੱਕ ਨੋਟੋਰੀਅਸ ਡਰੱਗ ਸਮਗਲਰ ਹੈਗਾ ਵਾ। ਤਿੰਨ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤਹਿਤ। ਸਾਡੇ ਕੋਲ ਇਹਦਾ ਇੱਕ ਕ੍ਰਿਮੀਨਲ ਰਿਕਾਰਡ ਹੈ ਕਿ ਇੱਕ ਡਰੱਗ ਸਮਗਲਰ।
ਇਹ ਜਿੱਦਾਂ ਸਰਕਾਰ ਦਾ ਇੱਕ ਚੱਲ ਰਹੀ ਹੈ ਪਾਲਿਸੀ ਵੀ ਨਸ਼ਿਆਂ ਵਿਰੁੱਧ ਯੁੱਧ, ਉਹਦੇ ਕਰਕੇ ਇੱਕ ਤਾਂ ਇਹ ਨਸ਼ਾ ਤਸਕਰ ਦਾ ਘਰ ਸੀਗਾ, ਦੂਸਰਾ ਇਹ ਨਜਾਇਜ਼ ਉਸਾਰੀ ਸੀਗੀ ਤੇ ਪੁਲਿਸ ਦੇ ਸਹਿਯੋਗ ਨਾਲ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਆ। ਇਹਦੇ ਨਾਲ ਜਿਹੜੀ ਸਾਡੇ ਦਫ਼ਤਰ ਦੀ ਏਟੀਬੀ ਬ੍ਰਾਂਚ ਹੈ, ਉਹ ਵੀ ਸਾਡੇ ਨਾਲ ਅਟੈਚ ਹੈ। ਪੂਰੇ ਦਫ਼ਤਰ ਦਾ ਜਿਹੜਾ ਸਟਾਫ ਹੈਗਾ, ਪਲੱਸ ਜਿੰਨੀ ਲੇਬਰ ਹੈਗੀ ਆ, ਲਾ ਕੇ ਆਪਾਂ ਇੱਥੇ ਸਾਰੀ ਕਾਰਵਾਈ ਕਰ ਰਹੇ ਹਾਂ।
ਤਾਂ ਕਿ ਜਿਹੜੀ ਇਹ ਕੰਸਟਰਕਸ਼ਨ ਇਲੀਗਲ ਹੈ?
ਇਹ ਸਾਰੀ ਕੰਸਟਰਕਸ਼ਨ ਇਲੀਗਲ ਹੈ, ਜੋ ਕਿ ਸਾਨੂੰ ਐਮਟੀਬੀ ਬ੍ਰਾਂਚ ਨੇ ਦੱਸਿਆ ਹੋਇਆ ਹੈ ਤੇ ਸਾਰੀ ਨਜਾਇਜ਼ ਉਸਾਰੀ ਹੋਈ ਹੈ ਤੇ ਇਹਦੇ ਵਿੱਚ ਕੋਈ ਵੀ ਨਕਸ਼ਾ ਉਹਨਾਂ ਨੇ ਪਾਸ ਨਹੀਂ ਕਰਵਾਇਆ।
ਇਹ ਕਿੰਨੇ ਕੁ ਜਗ੍ਹਾ ਹੈਗੀ ਜਿਹੜੀ ਅੱਜ ਇਲੀਗਲ ਬਣਾਈ ਗਈ ਹੈ? ਕਿੰਨੀ ਕੁ ਏਰੀਆ?
ਏਰੀਆ ਹੈ ਤਿੰਨ ਸਾਢੇ ਤਿੰਨ ਸੌ ਫੁੱਟ ਏਰੀਆ ਹੋਏਗਾ ਟੋਟਲ।
ਪਹਿਲਾਂ ਕੋਈ ਨੋਟਿਸ ਵਗੈਰਾ ਵੀ ਜਾਰੀ ਕੀਤਾ ਗਿਆ ਸੀ?
ਨਹੀਂ, ਇਹਦੇ ਬਾਰੇ ਤਾਂ ਚਲੋ ਏਟੀਬੀ ਬ੍ਰਾਂਚ ਦੱਸ ਸਕਦੀ ਹੈ, ਜਿਨ੍ਹਾਂ ਦਾ ਮੇਨ ਕੰਮ ਹੈ। ਸਾਡਾ ਕੰਮ ਹੈ ਜਿੱਦਾਂ ਨਾਲ ਸਹਿਯੋਗ ਕਰਨਾ ਤੇ ਤੁੜਵਾਉਣਾ।
ਇਹ ਡਰੱਗ ਸਮਗਲਰ ਰਾਜਨ ਦਾ ਘਰ ਹੈਗਾ ਵਾ, ਜਿਹੜਾ ਕਿ ਆਪਾਂ ਬੁੱਢਾ ਬਾਬਾ ਬੁੱਢਾ ਜੀ ਇਨਕਲੇਵ ਦੇ ਵਿੱਚ ਖੜੇ ਹੈਗੇ ਆ। ਇਸ ਜਗ੍ਹਾ ਤੇ ਇਹਦਾ ਇਹ ਘਰ ਹੈ ਔਰ ਇਹ ਇੱਕ ਨੋਟੋਰੀਅਸ ਡਰੱਗ ਸਮਗਲਰ ਹੈਗਾ ਵਾ, ਜਿਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤਹਿਤ। ਔਰ ਫਿਲਹਾਲ ਇਹ ਇਸ ਟਾਈਮ ਸੈਂਟਰਲ ਜੇਲ੍ਹ ਜਿਹੜਾ ਕਪੂਰਥਲਾ, ਉਹ ਬੰਦ ਹੈਗਾ ਵਾ। ਸੋ ਇਹ ਜਿਹੜੀ ਪ੍ਰਾਪਰਟੀ ਹੈਗੀ ਆ, ਉਹਨੇ ਡਰੱਗ ਵੇਚ ਕੇ ਪਲੱਸ ਗੈਰ ਕਾਨੂੰਨੀ ਤੌਰ ਦੇ ਉੱਤੇ ਕਾਰਪੋਰੇਸ਼ਨ ਦੀ ਪਰਮਿਸ਼ਨ ਤੋਂ ਬਗੈਰ ਬਿਨਾਂ ਨਕਸ਼ੇ ਦੀ ਇਹ ਪ੍ਰਾਪਰਟੀ ਇਹ ਉਹਨਾਂ ਨੇ ਅ, ਬਣਾਈ ਹੈਗੀ ਆ, ਜਿਹੜੀ ਕਿ ਅੱਜ ਦੋਨੇ ਡਿਪਾਰਟਮੈਂਟ ਇਕੱਠੇ ਅਸੀਂ ਇਹ ਕਾਰਵਾਈ ਜਿਹੜੀ ਅੰਜਾਮ ਦੇ ਰਹੇ ਹਾਂ ਔਰ ਡੈਮੋਲੀਸ਼ਨ ਹੋ ਰਹੀ ਹੈ।
ਤੇ ਕਿੰਨੇ ਕੁ ਨੂੰ ਕੋਈ ਨੋਟਿਸ ਵਗੈਰਾ ਵੀ ਪਹਿਲਾਂ ਜਾਰੀ ਕੀਤਾ ਗਿਆ ਸੀ ਕੋਈ?
ਇਹ ਕਾਰਪੋਰੇਸ਼ਨ ਦਾ ਮੈਟਰ ਹੈਗਾ ਵੀ ਸਾਡੇ ਕੋਲ ਇਹਦਾ ਇੱਕ ਕ੍ਰਿਮੀਨਲ ਰਿਕਾਰਡ ਹੈ ਕਿ ਇੱਕ ਡਰੱਗ ਸਮਗਲਰ।
ਜੀ, ਤੇ ਕਿੰਨੇ ਕੁ ਮਾਮਲੇ ਦਰਜ ਨੇ ਇਹਦੇ ਤੇ?
ਇਹਦੇ ਖਿਲਾਫ ਤਿੰਨ ਮੁਕਾਬਲੇ ਮਾਮਲੇ ਦਰਜ ਹੈ ਐਨਡੀਪੀਐਸ ਐਕਟ ਦੇ।
ਜੀ, ਤੇ ਹੁਣ ਜੇਲ੍ਹ 'ਚ ਬੰਦ ਹੈ?
ਇਸ ਟਾਈਮ ਸੈਂਟਰਲ ਜੇਲ੍ਹ ਕਪੂਰਥਲਾ ਬੰਦ।
ਤੇ ਹੋਰ ਵੀ ਕੋਈ ਪਰਿਵਾਰਿਕ ਮੈਂਬਰ ਹੈਗਾ ਕੋਈ ਨਸ਼ਾ ਤਸਕਰੀ ਦਾ ਕੰਮ?
ਪਰਿਵਾਰ ਦੇ ਵਿੱਚ ਇਹਦੀ ਵਾਈਫ ਸੀਗੀ ਜਿਹੜੀ ਉਹਨਾਂ ਨੂੰ ਸੈਪਰੇਸ਼ਨ ਹੋ ਗਈ, ਚਲੇ ਗਈ ਹੈਗੀ ਆ ਔਰ ਫਿਲਹਾਲ ਇਸ ਟਾਈਮ ਪਰਿਵਾਰ ਦੇ ਵਿੱਚ ਕੋਈ ਨਹੀਂ, ਇਕੱਲਾ ਹੈਗਾ ਔਰ ਇਹ ਜੇਲ੍ਹ ਦੇ ਵਿੱਚ ਬੰਦ ਹੈ।
ਜਦੋਂ ਕੋਈ ਕਾ- ਕਾਰਵਾਈ ਕੀਤੀ ਗਈ, ਘਰ 'ਚ ਕੋਈ ਰਹਿ ਤਾਂ ਨਹੀਂ ਰਿਹਾ ਸੀਗਾ?
ਨਹੀਂ, ਕੋਈ ਨਹੀਂ ਰਹਿ ਰਿਹਾ ਇਸ ਟਾਈਮ, ਖਾਲੀ ਹੈ ਘਰ।